ਅੱਛਾ ਡਾਕਟਰ ਸਾਹਿਬ, ਤੁਸੀਂ ਸਰਕਾਰਾਂ ਦੀ ਕਾਰਗੁਜ਼ਾਰੀ ਦੀ ਗੱਲ ਕੀਤੀ ਤਾਂ ਪੰਜਾਬੀਆਂ ਨੇ ਪਿਛਲੀ ਵਿਧਾਨ ਸਭਾ ਦੇ ਵਿੱਚ ਬੜੀ ਵੱਡੀ ਉਮੀਦ ਦੇ ਨਾਲ ਮੁੱਖ ਮੰਤਰੀ ਸਮੇਤ ਆਮ ਆਦਮੀ ਪਾਰਟੀ ਨੂੰ 92 ਵਿਧਾਇਕ ਦਿੱਤੇ। ਨਸ਼ੇ ਦੀ ਖਤਮ ਕਰਨ ਦੀ ਗੱਲ ਕਰਦੇ ਸੀ, ਬੇਅਦਬੀ ਦਾ ਇਨਸਾਫ ਦੇਣ ਦੀ ਗੱਲ ਕਰਦੇ ਸੀ, ਤੇ ਹੁਣ ਵੱਡਾ ਮੁੱਦਾ ਇਹ ਵੀ ਹੈ ਕਿ ਪੰਜਾਬ ਦਾ ਪਾਣੀ ਵੀ ਨੀਚੇ ਜਾ ਰਿਹਾ। ਤੇ ਇਹ ਸਾਰਾ ਜਿਹੜਾ ਚੰਡੀਗੜ੍ਹ ਦਾ ਮੁੱਦਾ ਹੈ, ਪੰਜਾਬ ਦੇ ਪਾਣੀਆਂ ਦਾ ਮੁੱਦਾ ਹੈ ਜਾਂ ਫਿਰ ਬੰਦੀ ਸਿੰਘਾਂ ਦਾ ਮੁੱਦਾ ਹੈ, ਤੁਹਾਨੂੰ ਕੀ ਲੱਗਦਾ ਕਿ ਹੱਲ ਕੀ ਹੋਏਗਾ? ਕਿਉਂਕਿ ਸਰਕਾਰਾਂ ਬਦਲਦੀਆਂ ਰਹੀਆਂ ਨੇ, ਕੈਪਟਨ ਸਾਹਿਬ ਵੀ ਕਹਿੰਦੇ ਸੀ ਕਿ ਨਸ਼ਾ ਮੁਕਤ ਕਰ ਦਾਂਗੇ, ਬਾਦਲ ਸਾਹਿਬ ਹੋਰੀ ਵੀ ਕਹਿੰਦੇ ਸੀ ਕਿ ਅਸੀਂ ਨਸ਼ਾ, ਸਰਕਾਰਾਂ ਬਣਦੀਆਂ ਰਹਿੰਦੀਆਂ ਨੇ, ਪਰ ਹੁਣ ਪੰਜਾਬੀਆਂ ਕੋਲ ਕੀ ਰਾਹ ਆ? ਇਹ ਤਾਂ ਦੇਖ ਲਈਆਂ ਤਿੰਨੇ ਪਾਰਟੀਆਂ, ਤਿੰਨਾਂ ਨੇ ਸਰਕਾਰ ਬਣਾ ਲਈ, ਤਾਂ ਪੰਜਾਬੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਪੰਜਾਬੀਆਂ ਕੋਲ ਕੀ ਰਾਹ ਬਚਿਆ?
ਦੇਖੋ, ਮੈਂ ਐਜ਼ ਏ ਡਾਕਟਰ ਗੱਲ ਕਰੂੰਗਾ ਇੱਥੇ, ਨਾਟ ਐਜ਼ ਏ ਪੋਲੀਟੀਸ਼ੀਅਨ।
ਜੀ।
ਮੈਂ ਪੇਸ਼ੇ ਤੋਂ ਡਾਕਟਰ ਹਾਂ ਔਰ ਮੈਂ ਇੱਕ ਐਡਵੋਕੇਟ ਵੀ ਹਾਂ। ਤੇ ਮੈਂ ਗੱਲ ਇਹ ਦੱਸਣੀ ਚਾਹੁੰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਸੰਭਾਲੋ। ਪੰਜਾਬੀਓ, ਤੁਹਾਡੇ ਬੱਚੇ ਤੁਹਾਡਾ ਭਵਿੱਖ ਨੇ। ਆਪਣੇ ਪਰਿਵਾਰਾਂ ਨੂੰ ਸੰਭਾਲੋ। ਭੈਣਾਂ, ਮਾਵਾਂ, ਪੇਰੈਂਟਸ ਇਹ ਨਿਗਾਹ ਰੱਖਣ ਬੱਚਿਆਂ ਤੇ ਕਿ ਬੱਚਾ ਆਪਦੇ ਜਿਹੜੀ ਪਾਕਟ ਮਨੀ ਆ ਜਾਂ ਜਿਹੜਾ ਤੁਸੀਂ ਉਹਨੂੰ ਪੈਸਾ ਉਹਦੇ ਕੋਲ ਹੈਗਾ, ਉਹ ਤੋਂ ਅਗਰ ਸਮਰੱਥਾ ਤੋਂ ਵੱਧ ਖਰਚਾ ਕਰ ਰਿਹਾ ਤਾਂ ਉਹ ਖਰਚਾ ਕਿੱਥੋਂ ਆ ਰਿਹਾ, ਉਹਨੂੰ ਫੋਲੋ ਕਰੋ, ਉਹਤੇ ਨਿਗਰਾਨੀ ਰੱਖੋ। ਬੱਚਿਆਂ ਦੇ ਨਾਲ ਪਿਆਰ ਕਰੋ, ਉਹਨਾਂ ਨੂੰ ਆਪਣੇ ਨਾਲ ਦੋਸਤ ਬਣਾ ਕੇ ਬਿਠਾਓ, ਸੁਣੋ, ਸਮਝੋ, ਉਹਨਾਂ ਦੀ ਹਰਕਤਾਂ ਨੋਟ ਕਰੋ ਤਾਂ ਕਿ ਤੁਹਾਡਾ ਬੱਚਾ ਬੁਰੀ ਸੰਗਤ 'ਚ ਨਾ ਪਵੇ। ਔਰ ਪਿੰਡਾਂ ਦੇ ਜਿਹੜੇ ਨੌਜਵਾਨ ਨੇ ਜਾਂ ਪਿੰਡਾਂ ਦੇ ਜਿਹੜੇ ਬਜ਼ੁਰਗ ਨੇ, ਮਾਤਾਵਾਂ, ਉਹ ਪਹਿਰਾ ਦੇਣ, ਆਪਣੇ ਆਪਣੇ ਪਿੰਡ ਤੇ ਹੀ ਪਹਿਰਾ ਦੇ ਲਓ, ਬਾਹਲਾ ਨਹੀਂ, ਸਾਰੇ ਪੰਜਾਬ ਦੀ ਗੱਲ ਛੱਡੋ, ਆਪਣੇ ਪਰਿਵਾਰ ਤੋਂ ਸ਼ੁਰੂ ਕਰਕੇ ਪਿੰਡ ਤੱਕ ਅਗਰ ਅਸੀਂ ਪਹਿਰਾ ਦਿੰਨੇ ਆ ਔਰ ਅਸੀਂ ਨਸ਼ਾ ਮੁਕਤ ਕਰ ਸਕਦੇ ਹਾਂ ਪੰਜਾਬ ਨੂੰ। ਪਿੰਡ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਸੇਫ ਕਰ ਲਈਏ, ਨਸ਼ੇੜੀ ਜਿਹੜੇ ਨਸ਼ਾ ਵੇਚਣ ਆਉਂਦੇ ਆ ਉਹਨਾਂ ਨੂੰ ਪਿੰਡ ਚੋਂ ਭਜਾਈਏ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਪਾਣੀ ਦਾ ਸਤਰ ਥੱਲੇ ਹੋ ਗਿਆ, ਬਿਮਾਰੀਆਂ ਫੈਲ ਰਹੀਆਂ ਨੇ, ਹੈਲਥ ਸਿਕਿਉਰਿਟੀ ਸਾਨੂੰ ਕੋਈ ਗੌਰਮੈਂਟ ਨਹੀਂ ਦਿੰਦੀ। ਪਰਿਵਾਰ ਦਾ ਮੁਖੀ ਅਗਰ ਬਿਮਾਰ ਹੋ ਜੇ, ਹਸਪੀਟਲ ਦੇ ਵਿੱਚ ਅਸੀਂ ਜਿੰਨਾ ਕਮਾਇਆ ਹੁੰਦਾ ਅਸੀਂ ਉਹਨੂੰ ਬਚਾਉਣ ਦੀ ਖਾਤਰ ਲਾ ਦਿੰਦੇ ਹਾਂ ਤੇ ਸਾਰਾ ਪਰਿਵਾਰ ਜਿਹੜਾ ਉਹ ਕਰਜ਼ਈ ਹੋ ਜਾਂਦਾ। ਆਪਾਂ ਅਕਸਰ ਦੇਖਦੇ ਹਾਂ, ਕਿਉਂਕਿ ਸਾਡੇ ਇੱਥੇ ਸਿਹਤ ਸੇਵਾਵਾਂ ਜਿਹੜੀਆਂ ਉਹ ਵਧੀਆ ਨਹੀਂ ਹਨ, ਬਹੁਤ ਕੋਸਟਲੀ ਨੇ, ਮਹਿੰਗੀਆਂ ਨੇ। ਉਹਦੇ ਲਈ ਸਰਕਾਰਾਂ ਨੇ ਤਾਂ ਚਲੋ ਕੁਛ ਨਾ ਕੁਛ ਹਲੇ ਗੌਰਮੈਂਟਸ ਨੇ ਕੀਤਾ ਹੈ ਕਿ ਆਪਣੇ ਆਯੁਸ਼ਮਾਨ ਕਾਰਡ ਵਗੈਰਾ ਬਣੇ ਨੇ, ਉਹ ਜ਼ਰੂਰ ਬਣਾਓ ਆਪਦੇ, ਜਾਂ ਕੋਈ ਹੈਲਥ ਇੰਸ਼ੋਰੈਂਸ ਆਪਣੀਆਂ ਕਰਵਾਓ, ਤਾਂ ਕਿ ਜਿਹੜੇ ਆਪਾਂ ਪੈਸਾ ਜੋੜਦੇ ਹਾਂ ਨਾ ਆਮ ਇੰਸ਼ੋਰੈਂਸ ਕਰਾ ਕੇ ਕਿ ਜੀ ਇਹ ਸਾਡੇ ਬੱਚਿਆਂ ਨੂੰ ਮਿਲ ਜੂ ਜੇ ਸਾਨੂੰ ਕੁਛ ਹੋ ਗਿਆ, ਉਹ ਗਲਤ ਹੈ। ਉਹਦੇ ਨਾਲੋਂ ਤੁਸੀਂ ਹੈਲਥ ਇੰਸ਼ੋਰੈਂਸ ਕਰਕੇ ਆਪਣੀ ਸਿਹਤ ਨੂੰ ਸੈੱਟ ਰੱਖੋ, ਖਾਣ ਪਾਨ ਠੀਕ ਰੱਖੋ। ਵੈਸੇ ਤਾਂ ਜਿਹੜੀਆਂ ਸਰਕਾਰਾਂ ਸਾਨੂੰ ਸ਼ੁੱਧ ਪਾਣੀ, ਸ਼ੁੱਧ ਵਾਤਾਵਰਨ ਤੇ ਸ਼ੁੱਧ ਭੋਜਨ ਨਹੀਂ ਦੇ ਸਕਦੀਆਂ, ਉਹ ਸਰਕਾਰਾਂ ਕਹਾਉਣ ਦੇ ਲਾਇਕ ਹੀ ਨਹੀਂ ਹੁੰਦੀਆਂ। ਪਰ ਹੁਣ ਇੱਥੇ ਢਾਂਚਾ ਇਹੋ ਜਿਹਾ ਕਿ ਬਿਮਾਰੀਆਂ ਫੈਲ ਰਹੀਆਂ ਨੇ, ਕਿਸੇ ਨੂੰ ਇਸ ਤੱਕ ਕੋਈ ਮੰਤਵ ਹੀ ਹੈ ਨਹੀਂ ਹੈ ਹੀ ਨਹੀਂ ਉਹਨਾਂ ਨੂੰ ਕੋਈ। ਤੇ ਇਹ ਆਪਾਂ ਹੀ ਪਹਿਰਾ ਦੇਣਾ। ਜਿੱਥੇ ਤੱਕ ਪੋਲਿਊਸ਼ਨ ਦੀ ਗੱਲ ਆ, ਆਪਾਂ ਫਲ ਸਬਜ਼ੀਆਂ ਬੀਜਦੇ ਆ ਘਰਾਂ 'ਚ ਜਾਂ ਕਮਰਸ਼ੀਅਲਾਈਜ਼ ਕਰਦੇ ਆ, ਥੋੜ੍ਹਾ ਜਿਹਾ ਮਾਈਂਡ 'ਚ ਰੱਖੀਏ ਕਿ ਇਹਨਾਂ ਨੂੰ ਸਾਡੇ ਬੱਚਿਆਂ ਨੇ ਖਾਣਾ ਹੈਗਾ, ਇਹਨਾਂ ਫਰੂਟ ਨੂੰ, ਇਹਨਾਂ ਫਸਲ ਨੂੰ ਸਾਡੇ ਬੱਚਿਆਂ ਨੇ ਖਾਣਾ। ਉੱਥੇ ਅਸੀਂ ਥੋੜ੍ਹਾ ਜਿਹਾ ਇਹ ਸੋਚੀਏ ਕਿ ਇਹਨਾਂ ਤੇ ਜ਼ਹਿਰੀਲੀਆਂ ਚੀਜ਼ਾਂ ਨਾ ਪਾਈਏ, ਜਿੰਨੇ ਵੀ ਅਸੀਂ ਆਰਗੈਨਿਕ ਖੇਤੀ ਕਰ ਸਕਦੇ ਹਾਂ ਉਹ ਕਰੀਏ, ਔਰ ਇਸ ਤਰੀਕੇ ਨਾਲ ਅਸੀਂ ਸਮਾਜ ਨੂੰ ਸੁਧਾਰਨ ਦੀ ਕੋਸ਼ਿਸ਼ ਆਪ ਕਰੀਏ। ਪਹਿਲਾਂ ਆਪ ਆਪਣਾ ਘਰ ਸਾਫ਼ ਕਰੀਏ ਤਾਂ ਫਿਰ ਆਪਣੇ ਆਪ ਹੀ ਸਾਡਾ ਜਿਹੜਾ ਪਿੰਡ ਵੀ ਸਾਫ਼ ਹੋ ਜੂ ਔਰ ਸਾਰਾ ਜਿਹੜਾ ਪੰਜਾਬ ਵੀ ਸਾਫ਼ ਹੋ ਜੂਗਾ।